ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਪੈਸਾ ਟਿਕਦਾ ਨਹੀਂ ਹੈ, ਤਾਂ ਸਾਧ ਸੰਗਤ ਜੀ, ਜੇਕਰ ਤੁਸੀਂ ਮੰਗਲਵਾਰ ਦੀ ਰਾਤ ਨੂੰ ਗੁੜ ਦਾ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਦਿਨਾਂ ਦੇ ਵਿੱਚ ਹੀ ਅਮੀਰ ਬਣ ਸਕਦੇ ਹੋ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਕਿਸਾਨ ਸੀਗਾ। ਉਹ ਹਮੇਸ਼ਾ ਹੀ ਕਿਸਮਤ ਨੂੰ ਕੋਸਦਾ ਰਹਿੰਦਾ ਸੀਗਾ। ਉਸਨੇ ਪਿੰਡ ਦੇ ਵਿੱਚ ਜਿਹੜੇ ਪਾਸੇ ਵੀ ਜਾਇਆ ਕਰਨਾ, ਜਿਹਦੇ ਨਾਲ ਵੀ ਗੱਲਾਂ ਕਰਿਆ ਕਰਨੀਆਂ, ਉਹਨੂੰ ਇਹ ਕਿਹਾ ਕਰਨਾ ਕਿ ਮੇਰੀ ਕਿਸਮਤ ਮਾੜੀ ਹੈ, ਮੇਰਾ ਕੋਈ ਵੀ ਸਾਥ ਨਹੀਂ ਦਿੰਦਾ, ਮੇਰੀ ਕਿਸਮਤ ਬਹੁਤ ਖਰਾਬ ਰਹਿੰਦੀ ਹੈ, ਪਰਮਾਤਮਾ ਮੇਰਾ ਸਾਥ ਨਹੀਂ ਦਿੰਦੇ। ਮੈਂ ਮਿਹਨਤ ਵੀ ਕਰਦਾ ਹਾਂ, ਮੈਂ ਮਿਹਨਤ ਬਹੁਤ ਜ਼ਿਆਦਾ ਕਰਦਾ ਹਾਂ, ਤਾਂ ਵੀ ਮੈਨੂੰ ਕੋਈ ਵੀ ਲਾਭ ਨਹੀਂ ਹੁੰਦਾ। ਤੁਹਾਨੂੰ ਪਤਾ ਹੈ ਕਿ ਸਾਰਾ ਦਿਨ ਖੇਤਾਂ ਦੇ ਵਿੱਚ ਮੈਂ ਕੰਮ ਕਰਦਾ ਹਾਂ, ਪਰ ਦੇਖ ਲਓ ਮੇਰਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ, ਪਰ ਮੇਰਾ ਘਰ ਬਹੁਤ ਔਖਾ ਚੱਲ ਰਿਹਾ ਹੈ। ਮੈਂ ਤੇ ਮੇਰੀ ਘਰਵਾਲੀ ਹਮੇਸ਼ਾ ਦੁਖੀ ਹੀ ਰਹਿੰਦੇ ਹਾਂ। ਮੇਰਾ ਦੂਜਾ ਭਰਾ ਦੇਖੋ, ਮੇਰਾ ਗੁਆਂਢੀ ਦੇਖੋ, ਮੇਰੇ ਰਿਸ਼ਤੇਦਾਰ ਦੇਖੋ, ਗਲੀ ਮੁਹੱਲੇ ਵਾਲੇ ਆਂਢ ਗੁਆਂਢ ਦੇਖੋ, ਉਹਨਾਂ ਦੇ ਕੋਲ ਤਾਂ ਕਿੰਨਾ ਸਾਰਾ ਪੈਸਾ ਹੈ, ਉਹ ਹਮੇਸ਼ਾ ਹੀ ਖੁਸ਼ ਰਹਿੰਦੇ ਹਨ। ਪਰਮਾਤਮਾ ਦਾ ਦਿੱਤਾ ਉਹਨਾਂ ਦੇ ਕੋਲ ਸਭ ਕੁਝ ਹੈ, ਪਰਮਾਤਮਾ ਉਹਨਾਂ ਨੂੰ ਸਭ ਕੁਝ ਦਿੰਦੇ ਹਨ ਤੇ ਮੈਂ ਉਹਨਾਂ ਨਾਲੋਂ ਵੱਧ ਪਰਮਾਤਮਾ ਦਾ ਨਾਮ ਜਪਦਾ ਹਾਂ, ਉਹਨਾਂ ਨਾਲੋਂ ਜ਼ਿਆਦਾ ਮਿਹਨਤ ਕਰਦਾ ਹਾਂ। ਸੂਰਜ ਚੜ੍ਹਨ ਤੋਂ ਪਹਿਲਾਂ ਮੈਂ ਖੇਤਾਂ ਵਿੱਚ ਪਹੁੰਚ ਜਾਂਦਾ ਹਾਂ। ਜਦੋਂ ਸ਼ਾਮ ਤੋਂ ਬਾਅਦ ਮੈਂ ਘਰ ਵੜਦਾ ਹਾਂ, ਫਿਰ ਫਿਰ ਆ ਕੇ ਪਰਮਾਤਮਾ ਦਾ ਨਾਮ ਜਪਦਾ ਹਾਂ। ਇਸ ਤਰ੍ਹਾਂ ਦਾ ਵਰਤੀਰਾ ਕਿਉਂ ਕਰਦੇ ਹਨ ਪਰਮਾਤਮਾ ਮੇਰੇ ਨਾਲ? ਉਹਨਾਂ ਦੇ ਘਰ ਭਰੀ ਜਾ ਰਿਹਾ ਹੈ ਤੇ ਮੈਂ ਬਹੁਤ ਮੁਸ਼ਕਲ ਦੇ ਨਾਲ ਦਿਨ ਕੱਟ ਰਿਹਾ ਹਾਂ। ਮੇਰੇ ਬੱਚੇ ਭੁੱਖੇ ਸੌਂਦੇ ਹਨ ਤੇ ਮੈਨੂੰ ਕਹਿੰਦੇ ਹਨ ਕਿ ਸਾਡੀ ਜਿਹੜੀ ਮਿਹਨਤ ਹੈ ਉਸ ਦਾ ਮੁੱਲ ਕਿਉਂ ਨਹੀਂ ਪੈਂਦਾ। ਲੋਕਾਂ ਨੇ ਉਸੇ ਗੱਲ ਨੂੰ ਸੁਣ ਲਿਆ ਕਰਨਾ ਤੇ ਦੂਜੇ ਕੰਨੋਂ ਕੱਢ ਦਿਆ ਕਰਨਾ। ਬਥੇਰਾ ਲੋਕਾਂ ਨੇ ਉਹਨੂੰ ਕੋਈ ਨਾ ਕੋਈ ਸਮਾਧਾਨ ਹੱਲ ਦੱਸਿਆ ਕਰਨਾ, ਪਰ ਉਸ ਦੀ ਸਮੱਸਿਆ ਉਵੇਂ ਦੀ ਉਵੇਂ ਹੀ ਰਹੀ। ਕਿਸੇ ਰਿਸ਼ਤੇਦਾਰ ਦੇ ਕੋਲ ਵੀ ਚਲਾ ਜਾਇਆ ਕਰਨਾ ਤਾਂ ਉਸਨੇ ਇਹੀ ਗੱਲ ਆਖਿਆ ਕਰਨੀ ਕਿ ਮੇਰੀ ਮਿਹਨਤ ਪੱਲੇ ਨਹੀਂ ਪੈਂਦੀ। ਇੱਕ ਵਾਰ ਇੱਕ ਸੰਤ ਫਕੀਰ ਜੀ ਉੱਥੋਂ ਲੰਘਦੇ ਪਏ ਸਨ। ਉਹ ਕੁਟੀਆ ਵਿੱਚ ਰਹਿੰਦੇ ਸਨ। ਇੱਥੇ ਉਹਨਾਂ ਦੀ ਦਰਅਸਲ ਕੁਟੀਆ ਸੀ ਤੇ ਕੁਟੀਆ ਦੇ ਨਾਲ ਲੱਗਦੀ ਜ਼ਮੀਨ ਥੋੜ੍ਹੀ ਬਹੁਤ ਸੀ, ਜਿਹੜੀ ਵੀ ਉਸ ਕੁਟੀਆ ਦੀ ਜ਼ਮੀਨ ਸੀ। ਜਦੋਂ ਉਹ ਸੰਤ ਫਕੀਰ ਜੀ ਇੱਥੇ ਆਇਆ ਕਰਦੇ ਤਾਂ ਫਿਰ ਦੋ ਚਾਰ ਪ੍ਰਸ਼ਾਦੇ ਤੇ ਛੇ ਮਹੀਨੇ ਇੱਥੇ ਦੋ ਚਾਰ ਪ੍ਰਸ਼ਾਦੇ ਘਰਾਂ ਤੋਂ ਲੈਂਦੇ ਤੇ ਛੇ ਮਹੀਨੇ ਇੱਥੇ ਹੀ ਰਹਿੰਦੇ। ਲੋਕਾਂ ਨੂੰ ਉਹ ਪਰਮਾਤਮਾ ਦੇ ਨਾਲ ਜੋੜਦੇ ਸੀ।
ਪਿੰਡ ਵਾਲੇ ਉਹਨਾਂ ਦਾ ਬਹੁਤ ਹੀ ਸਤਿਕਾਰ ਕਰਦੇ ਸੀ ਤੇ ਹਰ ਰੋਜ਼ ਸ਼ਾਮ ਵੇਲੇ ਉਹਨਾਂ ਦੀ ਕਥਾ ਕੀਰਤਨ ਸੁਣਨ ਦੇ ਲਈ ਆਇਆ ਕਰਦੇ ਸੀ। ਫਿਰ ਇੱਕ ਦਿਨ ਜਦੋਂ ਆਪਣੀ ਕਿਸਮਤ ਤੋਂ ਅੱਕਿਆ ਥੱਕਿਆ ਇਹ ਕਿਸਾਨ ਖੇਤਾਂ ਵੱਲੋਂ ਘਰ ਆ ਰਿਹਾ ਸੀਗਾ, ਤਾਂ ਰਸਤੇ ਦੇ ਵਿੱਚੋਂ ਉਸ ਨੂੰ ਉਹ ਕੋਈ ਗੱਲਾਂ ਵਾਲਾ ਟੱਕਰ ਗਿਆ ਤੇ ਉਸ ਦੇ ਨਾਲ ਗੱਲਾਂ ਕਰਨ ਲੱਗ ਪਿਆ। ਉਹ ਸਾਰੀ ਹੀ ਕਹਾਣੀ ਉਹਨੂੰ ਦੱਸਦਾ ਤੇ ਉਹ ਬੰਦੇ ਨੇ ਅੱਗੋਂ ਕਹਿ ਦਿੱਤਾ ਕਿ ਦੇਖ ਭਾਈ, ਆਪਣੇ ਪਿੰਡ ਦੇ ਵਿੱਚ ਇੱਕ ਸੰਤ ਫਕੀਰ ਜੀ ਆਏ ਹਨ ਤੇ ਆਪਣੀ ਕੁਟੀਆ ਦੇ ਵਿੱਚ ਠਹਿਰੇ ਹੋਏ ਹਨ। ਰਾਤ ਵੇਲੇ ਰੋਕਣ ਦੇ ਨਾਲ ਵਿਚਾਰ ਕਰਦੇ ਹਨ ਤੇ ਸਵਾਲ ਵੀ ਸੁਣਦੇ ਹਨ ਤੇ ਸਮੱਸਿਆ ਦਾ ਹੱਲ ਵੀ ਕਰ ਦਿੰਦੇ ਹਨ। ਉਸ ਦੇ ਮਨ ਦੇ ਵਿੱਚ ਆਸ ਤੇ ਉਮੀਦ ਜਾਗ ਗਈ ਕਿ ਘਰ ਨੂੰ ਸਿੱਧਾ ਹੀ ਤੁਰ ਪਿਆ ਤੇ ਸ਼ਾਮ ਦਾ ਵੇਲਾ ਹੋ ਗਿਆ। ਸੰਤ ਫਕੀਰ ਜੀ ਨੇ ਉਹਦੀ ਗੱਲਬਾਤ ਸੁਣੀ। ਉਹ ਕਹਿੰਦੇ ਕਿ ਜਦੋਂ ਮੇਰੇ ਕੋਲ ਕੋਈ ਨਾ ਹੋਵੇ ਉਦੋਂ ਉਦੋਂ ਬੈਠਾ ਤਾਂ ਆ ਜਾਵੀਂ, ਪਰ ਉਹ ਅੱਗੋਂ ਕਹਿੰਦੇ ਕਿ ਮੇਰੇ ਕੋਲ ਕੋਈ ਨਾ ਹੋਵੇ ਉਦੋਂ ਬੈਠੀਂ, ਉਦੋਂ ਆਪਾਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਾਂਗੇ, ਤੇਰੀ ਸਮੱਸਿਆ ਦਾ ਕੋਈ ਹੱਲ ਕਰਾਂਗੇ। ਅਗਲੇ ਦਿਨ ਸਵੇਰੇ ਜਦੋਂ ਸਾਰੇ ਲੋਕ ਉਹਨਾਂ ਦੀ ਗੱਲਬਾਤ ਸੁਣ ਕੇ ਘਰ ਨੂੰ ਪਰਤ ਗਏ ਤਾਂ ਇਹ ਕਿਸਾਨ ਸੰਤ ਫਕੀਰ ਜੀ ਦੇ ਕੋਲ ਗਿਆ ਤੇ ਉਹਨਾਂ ਦੇ ਗੋਡੇ ਦੇ ਨਾਲ ਲੱਗ ਕੇ ਉਹਨਾਂ ਨੂੰ ਸਾਰੀ ਸਮੱਸਿਆ ਦੱਸੀ। ਉਹਨਾਂ ਨੇ ਵੀ ਸਾਰੀ ਸਮੱਸਿਆ ਸੁਣ ਲਈ। ਸਮੱਸਿਆ ਸੁਣ ਕੇ ਉਹਨਾਂ ਨੇ ਕਿਹਾ ਕਿ ਦੇਖ ਭਾਈ, ਤੈਨੂੰ ਪਤਾ ਹੈ ਕਿ ਸਾਡੀ ਕੁਟੀਆ ਦੇ ਨਾਲ ਜਿਹੜੀ ਜ਼ਮੀਨ ਹੈ, ਇਸ ਤਰ੍ਹਾਂ ਕਰ ਤੂੰ ਕੱਲ੍ਹ ਤੋਂ ਇੱਥੇ ਆ ਜਾਇਆ ਕਰੀਂ ਤੇ ਤੂੰ ਤਿੰਨ ਵਜੇ ਇੱਥੇ ਮੇਰੇ ਖੇਤ ਨੂੰ ਜਾਂਦਾ ਹੈ ਤੇ ਉਸੇ ਵੇਲੇ ਤੂੰ ਮੇਰੇ ਕੋਲ ਵੀ ਆ ਜਾਇਆ ਕਰੀਂ। ਜਿੰਨਾ ਸਮਾਂ ਤੂੰ ਖੇਤਾਂ 'ਚ ਬਿਤਾਉਂਦਾ ਹੈ, ਉਸੇ ਸਮੇਂ ਤੂੰ ਘਰ ਵਾਪਸ ਪਰਤ ਜਾਇਆ ਕਰੀਂ। ਤੂੰ ਕੀ ਕਰਨਾ ਹੈ ਕਿ ਸਬਜ਼ੀਆਂ ਲਗਾਉਣੀਆਂ ਤੇ ਸਾਡੇ ਪਿਆਰ ਕਰਨ ਵਾਲੇ ਇੱਥੇ ਆਉਂਦੇ ਹਨ, ਪਰਮਾਤਮਾ ਦੇ ਲੜ ਲੱਗਣ ਵਾਲੇ ਆਉਂਦੇ ਹਨ ਤੇ ਉਹਨਾਂ ਦੇ ਲਈ ਸਬਜ਼ੀਆਂ ਦੀ ਲੋੜ ਹੈ, ਤੂੰ ਸਬਜ਼ੀਆਂ ਵੇਚ ਦਿਆ ਕਰੀਂ। ਤੇ ਉਹ ਕਹਿੰਦਾ ਕਿ ਠੀਕ ਹੈ, ਮੈਨੂੰ ਮਨਜ਼ੂਰ ਹੈ। ਕਿਉਂਕਿ ਇਹ ਵੀ ਕਿਹਾ ਜਾ ਸਕਦਾ ਸੀ ਕਿ ਇਹ ਇੱਕ ਦਿਨ ਨਹੀਂ ਆਉਣਾ ਤੇ ਇੱਕ ਹਫ਼ਤਾ ਘੱਟੋ ਘੱਟ ਤਿੰਨ ਫਕੀਰ ਨੇ ਕਿਹਾ ਕਿ ਆਉਣਾ ਹੈ। ਤਿੰਨ ਹਫ਼ਤੇ ਫਕੀਰ ਨੇ ਕਿਹਾ ਕਿ ਤੈਨੂੰ ਇਹ ਸੇਵਾ ਨਿਭਾਉਣੀ ਪੈਣੀ ਹੈ। ਕਿਸਾਨ ਕਹਿੰਦਾ ਜੀ ਮੈਨੂੰ ਮਨਜ਼ੂਰ ਹੈ, ਬਸ ਮੇਰੇ ਖੇਤ ਵਿੱਚ ਚੰਗਾ ਝਾੜ ਮੈਨੂੰ ਪ੍ਰਾਪਤ ਹੋਣਾ ਚਾਹੀਦਾ ਹੈ, ਫਸਲਵਾੜੀ ਮੇਰੀ ਵਧੀਆ ਹੋਣੀ ਚਾਹੀਦੀ ਹੈ ਤੇ ਮੇਰਾ ਗੁਜ਼ਾਰਾ ਜਿਹੜਾ ਹੈ ਉਹ ਵਧੀਆ ਚੱਲਣ ਲੱਗ ਜਾਵੇ। ਕਹਿੰਦੇ ਕਿ ਕੋਈ ਗੱਲ ਨਹੀਂ, ਤੂੰ ਸਾਡੇ ਕੋਲ ਆਇਆ ਕਰ ਤੇ ਪਰਮਾਤਮਾ ਕਿਰਪਾ ਕਰਨਗੇ, ਚੜ੍ਹਦੀ ਕਲਾ ਕਰਨਗੇ, ਤੇਰੀ ਸਮੱਸਿਆ ਦਾ ਹੱਲ ਜ਼ਰੂਰ ਹੋਵੇਗਾ। ਅਗਲੇ ਦਿਨ ਤੋਂ ਹੀ ਉੱਥੇ ਉਹ ਕਿਸਾਨ ਆਉਣ ਲੱਗ ਗਿਆ ਤੇ ਫਕੀਰ ਜੀ ਦੀ ਕੁਟੀਆ ਦੇ ਬਿਲਕੁਲ ਸਾਹਮਣੇ ਜ਼ਮੀਨ ਸੀਗੀ। ਸਵੇਰੇ ਉਸਨੇ ਆਇਆ ਕਰਨਾ ਤੇ ਸ਼ਾਮ ਨੂੰ ਉਸਨੇ ਚਲਿਆ ਜਾਇਆ ਕਰਨਾ। ਤੇ ਸ਼ਾਮ ਨੂੰ ਇੱਕ ਦਿਨ ਜਦੋਂ ਉਹ ਜਾਣ ਲੱਗਿਆ ਤਾਂ ਫਕੀਰ ਜੀ ਨੇ ਜਾ ਕੇ ਵੇਖਿਆ ਕਿ ਕੀ ਕੰਮ ਕਰ ਰਿਹਾ ਹੈ। ਇਸ ਨੇ ਕੀ ਕੀਤਾ ਕਿ ਸਾਰਾ ਦਿਨ ਫਕੀਰ ਜੀ ਨੇ ਵੇਖਿਆ ਕਿ ਕੰਮ ਘੱਟ ਤੇ ਗੱਲਾਂ ਜ਼ਿਆਦਾ ਕਰਦਾ ਸੀ, ਤੇ ਜਦੋਂ ਵੀ ਕੋਈ ਕੋਲੋਂ ਲੰਘਦਾ ਤੇ ਉਹਦੇ ਨਾਲ ਦੁੱਖੜੇ ਰੋਣ ਲੱਗ ਜਾਂਦਾ ਸੀ, ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਦਾ ਸੀ। ਇਸੇ ਤਰੀਕੇ ਅਗਲੇ ਦਿਨ ਵੀ ਆਇਆ ਤੇ ਅਗਲੇ ਦਿਨ ਵੀ ਉਸਨੇ ਇਸੇ ਤਰ੍ਹਾਂ ਬਿਤਾ ਲਿਆ। ਫਕੀਰ ਜੀ ਨੇ ਕੱਲੀ ਕੱਲੀ ਇਸ ਦੀ ਆਦਤ ਨੂੰ ਇਹਨਾਂ ਸੱਤ ਦਿਨਾਂ ਦੇ ਵਿੱਚ ਪਹਿਚਾਣ ਲਿਆ, ਇਸ ਦੇ ਕੰਮਕਾਰ ਦਾ ਤਰੀਕਾ ਵੀ ਦੇਖ ਲਿਆ। ਸੰਤ ਫਕੀਰ ਜੀ ਨੂੰ ਪਤਾ ਲੱਗ ਗਿਆ ਤੇ ਇਹ ਇਨਸਾਨ ਗੱਲਾਂ ਵਿੱਚ ਜ਼ਿਆਦਾ ਵਿਸ਼ਵਾਸ ਰੱਖਦਾ ਹੈ, ਹੱਥਾਂ 'ਚ ਘੱਟ ਕੰਮ ਕਰਨ ਨਾਲੋਂ ਤਰਜੀਹ ਜ਼ਿਆਦਾ ਦਿੰਦਾ ਹੈ ਗੱਲਾਂ ਨੂੰ। ਸੱਤ ਦਿਨਾਂ ਦੇ ਬਾਅਦ ਜਦੋਂ ਉਹ ਕੋਲ ਆਇਆ ਤਾਂ ਫਕੀਰ ਜੀ ਨੂੰ ਕਹਿੰਦਾ ਕਿ ਮੈਨੂੰ ਹੁਣ ਮੰਤਰ ਦਿਓ। ਤਾਂ ਫਕੀਰ ਜੀ ਉਸ ਨੂੰ ਕਹਿਣ ਲੱਗੇ ਕਿ ਸਾਰਾ ਤੇਰਾ ਢੰਗ ਤਰੀਕਾ ਮੈਂ ਦੇਖ ਕੇ ਸੋਚ ਕੇ ਕਿਸ ਤਰੀਕੇ ਦੇ ਨਾਲ ਕੰਮ ਤੇ ਲਗਾਇਆ ਜਾਵੇ। ਫਕੀਰ ਜੀ ਨੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਕੰਮ ਕਰਦਿਆਂ ਦੇਖਿਆ ਹੈ, ਕੰਮ ਕਰਨ ਦੇ ਨਾਲੋਂ ਜ਼ਿਆਦਾ ਤਰਜੀਹ ਤੂੰ ਗੱਲਾਂ ਨੂੰ ਹੀ ਦਿੰਦਾ ਹੈ। ਸੱਤ ਦਿਨਾਂ ਦੇ ਵਿੱਚ ਜਦੋਂ ਉਹ ਕੋਲ ਆਇਆ ਤਾਂ ਫਕੀਰ ਜੀ ਹੁਣ ਕਹਿੰਦਾ ਕਿ ਪਿੰਡ ਦੇ ਵਿੱਚ ਕੋਈ ਇਨਸਾਨ ਮਿਹਨਤ ਕਰਦਾ ਹੋਵੇ। ਇਸ ਕਰਕੇ ਕਈ ਵਾਰ ਕੀ ਹੁੰਦਾ ਹੈ ਕਿ ਪਰਮਾਤਮਾ ਵੱਧ ਮਿਹਨਤ ਦੇ ਵਿੱਚ ਥੋੜ੍ਹੀ ਜਿਹੀ ਕਮੀ ਲੈ ਕੇ ਇਨਸਾਨ ਬੜਾ ਹੈਰਾਨ ਹੁੰਦਾ ਹੈ। ਉਸਨੇ ਕਿਹਾ ਕਿ ਫਕੀਰ ਜੀ, ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਹੋ? ਲੋਕ ਤਾਂ ਕਹਿੰਦੇ ਹਨ ਕਿ ਮੈਂ ਮਿਹਨਤ ਬਹੁਤ ਕਰਦਾ ਹਾਂ ਤੇ ਮਿਹਨਤ ਵੱਧ ਤੋਂ ਵੱਧ ਕਰੋ ਤੇ ਮਿਹਨਤ ਕਰੋਗੇ ਤਾਂ ਚੰਗਾ ਫਲ ਮਿਲੇਗਾ। ਮੈਨੂੰ ਮਿਹਨਤ ਘੱਟ ਕਰਨ ਲਈ ਤੁਸੀਂ ਕਿਉਂ ਕਹਿ ਰਹੇ ਹੋ? ਉਹ ਦੁਬਿਧਾ ਦੇ ਵਿੱਚ ਪੈ ਗਿਆ ਤੇ ਕਹਿੰਦਾ ਕਿ ਫਕੀਰ ਜੀ, ਇਸ ਤਰ੍ਹਾਂ ਨਾ ਕਰੋ, ਮੈਨੂੰ ਮਾਫ ਕਰ ਦਿਓ, ਤੁਹਾਡੀ ਆਪਣੀ ਗੱਲ ਗੁੰਝਲਦਾਰ ਲੱਗਦੀ ਹੈ, ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਮੈਨੂੰ ਸਾਫ਼-ਸਾਫ਼ ਸਮਝਾਓ। ਇਨਸਾਨ ਦੀ ਸਾਰੀ ਊਰਜਾ ਚਲੀ ਜਾਂਦੀ ਹੈ। ਉਹ ਚਾਹੁੰਦਾ ਹੈ ਕਿ ਸਵੇਰ ਵੇਲੇ ਜ਼ਮੀਨ ਤੇ ਪੈਰ ਪਾਵੇਗਾ ਤੇ ਜਦੋਂ ਸੂਰਜ ਚੜ੍ਹਦਾ ਹੈ ਉਸ ਤੋਂ ਪਹਿਲਾਂ ਤੂੰ ਖੇਤਾਂ ਵਿੱਚ ਚਲਾ ਜਾਵੇਂ। ਸਿਰਫ ਢਾਈ ਤਿੰਨ ਘੰਟੇ ਸ਼ਾਮ ਨੂੰ ਤੇ ਜਦੋਂ ਸੂਰਜ ਅਸਤ ਹੋਣ ਵਾਲਾ ਹੈ ਉਸ ਤੋਂ ਦੋ ਘੰਟੇ ਪਹਿਲਾਂ ਖੇਤ ਚਲਾ ਜਾਇਆ ਕਰੀਂ। ਦੋ ਢਾਈ ਘੰਟੇ ਉਦੋਂ ਲਗਾ ਕੇ ਤੇ ਠੰਡੇ ਠੰਡੇ ਘਰ ਨੂੰ ਵਾਪਸ ਆ ਜਾਇਆ ਕਰੀਂ। ਤੇ ਬਸ ਤੂੰ ਕੰਮ ਜ਼ਿਆਦਾ ਕਰਨਾ ਤੇ ਗੱਲਾਂ ਘੱਟ ਕਰਨੀਆਂ, ਕਿਸੇ ਹੋਰ ਗੱਲ ਵੱਲ ਧਿਆਨ ਨਾ ਰੱਖੀਂ। ਤੈਨੂੰ ਜਦੋਂ ਇਹ ਗੱਲ ਮੈਂ ਕਹਿ ਦਿੱਤੀ ਕਿ ਢਾਈ ਦੋ ਘੰਟੇ ਸਵੇਰੇ ਤੇ ਦੋ ਢਾਈ ਘੰਟੇ ਸ਼ਾਮ ਨੂੰ, ਤੂੰ ਉਦੋਂ ਹੀ ਕੰਮ ਕਰਨਾ ਹੈ। ਬਸ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਆਪਣੇ ਦਿਮਾਗ 'ਚ ਇੱਕ ਗੱਲ ਰੱਖੀਂ, ਉਸ ਵੇਲੇ ਜੇ ਕੋਈ ਕੋਲ ਤੇਰੇ ਖੜ੍ਹ ਜਾਵੇ ਤਾਂ ਉਸ ਦੇ ਨਾਲ ਗੱਲਾਂ ਬਾਤਾਂ ਨਹੀਂ ਕਰਨੀਆਂ। ਜਦੋਂ ਤੈਨੂੰ ਪਾਣੀ ਦੀ ਤੇਹ ਲੱਗਦੀ ਹੈ, ਪਰਮਾਤਮਾ ਦਾ ਨਾਮ ਜਪਦਾ ਰਹੀਂ ਤੇ ਆਪਣੇ ਕੋਲ ਘੜਾ ਰੱਖ ਲਵੀਂ, ਪਾਣੀ ਪੀਤਾ ਤੇ ਫਿਰ ਜਾ ਕੇ ਖੇਤ ਲੱਗ ਜਾਇਆ ਕਰੀਂ। ਸਿਰਫ ਪੰਜ ਕੁ ਘੰਟੇ ਕੰਮ ਕਰਨਾ ਹੈ, ਬਾਕੀ ਸਮਾਂ ਤੂੰ ਪਿੰਡ ਵਿੱਚ ਜਾਈਂ, ਜਿੱਥੇ ਮਰਜ਼ੀ ਜਾਈਂ ਤੇ ਪਰਿਵਾਰ ਦੇ ਨਾਲ ਸਮਾਂ ਬਿਤਾਈਂ, ਦੋਸਤਾਂ ਮਿੱਤਰਾਂ ਦੇ ਨਾਲ ਬੈਠ ਜਾਈਂ।
ਸਾਕ ਸੰਬੰਧੀਆਂ ਨਾਲ ਗੱਲਾਂ ਕਰ ਲਈਂ। ਉਸ ਵੇਲੇ ਗੱਲਾਂ ਨਾ ਕਰੀਂ ਜਦੋਂ ਤੂੰ ਕੰਮ ਕਰਨਾ ਹੋਵੇ, ਪਰ ਢਾਈ ਤਿੰਨ ਘੰਟੇ ਨੀਤ ਸਾਫ਼ ਦੇ ਨਾਲ ਸਵੇਰ ਵੇਲੇ ਤੇ ਸ਼ਾਮ ਵੇਲੇ ਤੂੰ ਕੰਮ ਕਰਨਾ ਹੈ। ਉਸ ਨੇ ਕਿਹਾ, ਜੀ ਠੀਕ ਹੈ, ਮੈਂ ਇੰਨੇ ਘੰਟੇ ਕੰਮ ਕਰਕੇ ਰਾਜ਼ੀ ਤਾਂ ਨਹੀਂ, ਪਰ ਜੇ ਤੁਸੀਂ ਕਹਿੰਦੇ ਹੋ ਤਾਂ ਤੁਹਾਡੇ ਕਹਿਣ 'ਤੇ ਮੈਂ ਪਰਮਾਤਮਾ ਦਾ ਨਾਮ ਵੀ ਜਪ ਲਵਾਂਗਾ ਤੇ ਨਾਲ ਕੰਮ ਵੀ ਕਰ ਦੇਵਾਂਗਾ। ਫਕੀਰ ਜੀ ਕਹਿੰਦੇ ਕਿ ਠੀਕ ਹੈ, ਅੱਜ ਤੂੰ ਜਿਹੜੇ ਛੇ ਮਹੀਨੇ ਕੰਮ ਕਰਨਾ ਹੈ। ਉਸ ਨੇ ਉਸ ਤਰੀਕੇ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਤੋਂ ਹੀ ਉਹ ਕੀ ਕਰਦਾ ਸੀ ਕਿ ਸਾਰਾ ਦਿਨ ਖੇਤਾਂ ਵਿੱਚ ਬੈਠਾ ਰਹਿੰਦਾ ਸੀ, ਸਿਰ ਉੱਤੇ ਪੈਰ ਮਾਰ ਕੇ ਤੇ ਮੂੰਹ ਲਾਲ ਕਰ ਦੇਣਾ ਤੇ ਬਹੁਤ ਥੋੜ੍ਹਾ ਕੰਮ ਕਰਦਾ ਸੀ। ਪਰ ਹੁਣ ਜਿਵੇਂ ਰੌਲਾ ਪਾਉਣਾ ਨਾ, ਉਸ ਨੂੰ ਮਿਹਨਤ ਬੋਰ ਲੱਗਣ ਲੱਗ ਪਈ। ਜਦੋਂ ਕਿਸੇ ਕੋਲ ਨਹੀਂ ਸੀ ਖੜ੍ਹਦਾ, ਸਵੇਰ ਵੇਲੇ ਢਾਈ ਤਿੰਨ ਘੰਟੇ, ਸ਼ਾਮ ਵੇਲੇ ਢਾਈ ਤਿੰਨ ਘੰਟੇ, ਲੋਕਾਂ ਦੇ ਨਾਲ ਉਸਦਾ ਕੋਈ ਵੀ ਰਾਬਤਾ ਘੱਟ ਹੀ ਹੋਣ ਲੱਗ ਪਿਆ ਤੇ ਉਸ ਨੂੰ ਆਪਣੇ ਕੰਮ ਕਰਨ ਵਿੱਚ ਆਨੰਦ ਆਉਣ ਲੱਗ ਗਿਆ। ਫਿਰ ਉਹ ਦੁਪਹਿਰ ਵੇਲੇ ਵੀ ਕਿਸੇ ਵੇਲੇ ਛੁੱਟੀ ਲਗਾ ਲਿਆ ਕਰਦਾ ਤੇ ਉਹੀ ਫਸਲ ਅਗਲੇ ਮੁਕਾਬਲੇ ਕਾਫੀ ਵੱਧ ਨਿਕਲੀ। ਹੁਣ ਫਕੀਰ ਜੀ ਦਾ ਕਮਾਲ ਹੋ ਗਿਆ। ਕਹਿੰਦਾ ਕਿ ਫਕੀਰ ਜੀ, ਮੇਰੇ ਨਾਲ ਤਾਂ ਕਮਾਲ ਹੋ ਗਿਆ। ਤੁਹਾਡੇ ਦੱਸੇ ਹੋਏ ਨੁਸਖੇ, ਤੁਹਾਡੇ ਦੱਸੇ ਹੋਏ ਮੰਤਰ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਮੈਂ ਤੇ ਐਵੇਂ ਹੀ ਇੰਨਾ ਮਰਦਾ ਰਹਿੰਦਾ ਸੀ, ਕਿੰਨੀ ਵਾਰ ਡੱਕਿਆ। ਸੰਤ ਜੀ ਕਹਿੰਦੇ ਕਿ ਤੇਰੇ ਹੱਥ ਕੰਮ ਕਰ ਰਹੇ ਹੁੰਦੇ ਸਨ, ਪਰ ਤੇਰਾ ਦਿਮਾਗ ਤੇਰੇ ਹੱਥਾਂ ਵਾਲੇ ਪਾਸੇ ਘੱਟ ਹੁੰਦਾ ਸੀ ਤੇ ਗੱਲਾਂ ਵੱਲ ਜ਼ਿਆਦਾ ਹੁੰਦਾ ਸੀ। ਇਸ ਕਰਕੇ ਤੇਰਾ ਧਿਆਨ ਕੰਮ ਵਿੱਚ ਨਹੀਂ ਸੀ ਲੱਗਦਾ। ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਅਸੀਂ ਕੰਮ ਬੜਾ ਕਰ ਰਹੇ ਹਾਂ, ਪਰ ਹੱਥ ਸਾਡੇ ਕਿਸੇ ਹੋਰ ਪਾਸੇ ਚੱਲ ਰਹੇ ਹੁੰਦੇ ਹਨ, ਅੱਖਾਂ ਕਿਸੇ ਹੋਰ ਪਾਸੇ ਤੇ ਦਿਮਾਗ ਕਿਸੇ ਹੋਰ ਪਾਸੇ। ਜਿਸ ਤਰ੍ਹਾਂ ਜਦੋਂ ਆਪਾਂ ਕੰਮ ਕਰਦੇ ਹਾਂ, ਉਦੋਂ ਆਪਾਂ ਊਰਜਾ ਜਿਹੜੀ ਹੈ ਵਿਅਰਥ ਕਰ ਲੈਂਦੇ ਹਾਂ, ਨਸ਼ਟ ਕਰ ਰਹੇ ਹੁੰਦੇ ਹਾਂ। ਸੋ ਸੰਤ ਫਕੀਰ ਜੀ ਨੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਅਸੀਂ ਜੇ ਕੰਮ ਕਰੀਏ ਤਾਂ ਹਰ ਇੱਕ ਇਨਸਾਨ ਨੂੰ ਫਾਇਦਾ ਹੋਣਾ ਸ਼ੁਰੂ ਹੋ ਜਾਵੇਗਾ, ਜਿਹਨੂੰ ਅਸੀਂ ਅੱਜ ਦੀ ਘੜੀ ਦੇ ਘਾਟੇ ਪੈ ਰਹੇ ਹਨ। ਇਸ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਹੈ। ਥੋੜ੍ਹਾ ਕਰੀਏ ਪਰ ਸਾਰਾ ਧਿਆਨ ਕੰਮ ਵੱਲ ਕੇਂਦਰਿਤ ਕਰੀਏ, ਹਰ ਇੱਕ ਮਸਲੇ ਦਾ ਹੱਲ ਹੋ ਜਾਵੇਗਾ। ਇੱਕ ਗੱਲ ਹੋਰ, ਕੰਮ ਕਰਦਿਆਂ ਹੋਇਆਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝੋ ਤੇ ਉਹਨਾਂ ਦਾ ਕੋਈ ਨਾ ਕੋਈ ਪੰਕਤੀ ਦਾ ਜਾਪ ਉਹਨਾਂ ਲਈ ਕਰਦੇ ਰਹੋ, ਪਰਮਾਤਮਾ ਜੀ ਨੂੰ ਸਿਮਰਦੇ ਰਹੋ। ਚਾਹੇ ਤੁਸੀਂ ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੋ ਤਾਂ ਪਰਮਾਤਮਾ ਹੋਰ ਜ਼ਿਆਦਾ ਤਰੱਕੀ ਬਖਸ਼ਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।